ਪਟਿਆਲਾ ਦੀ ਜ਼ਿਮਨੀ ਚੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਤਲਵੰਡੀ ਸਾਬੋ ਪਹੁੰਚੇ ਨੇ। ਤਲਵੰਡੀ ਸਾਬੋ ਦੇ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਕਰ ਰਹੇ ਨੇ। ਉਹਨਾਂ ਦੇ ਨਾਲ ਭਗਵੰਤ ਮਾਨ ਨੇ, ਐਚਐਸ ਫੂਲਕਾ ਨੇ, ਬਲਜਿੰਦਰ ਕੌਰ ਜੋ ਇੱਥੋਂ ਦੇ ਕੈਂਡੀਡੇਟ ਨੇ ਉਹ ਨੇ। ਪਟਿਆਲਾ ਦੇ ਅੰਦਰ ਰੋਡ ਸ਼ੋਅ ਕੀਤਾ ਸੀ, ਪਰ ਇੱਥੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਲੋਕਾਂ ਦਾ ਕਾਫੀ ਚੰਗਾ ਪ੍ਰਦਰਸ਼ਨ ਤੁਸੀਂ ਦੇਖ ਸਕਦੇ ਹੋ। ਲੋਕ ਕਾਫੀ ਥਾਵਾਂ ਦੇ ਉੱਤੇ ਖੜੇ ਨੇ, ਜਿੱਥੇ ਬੈਠਣ ਲਈ ਥਾਂ ਨਹੀਂ, ਉੱਪਰ ਖੜੇ ਹੋਏ ਨੇ। ਇਸੇ ਤਰ੍ਹਾਂ ਕਿਉਂਕਿ ਔਰਤ ਕੈਂਡੀਡੇਟ ਆ, ਔਰਤ ਕੈਂਡੀਡੇਟ ਹੋਣ ਕਰਕੇ ਤੁਸੀਂ ਪਿਛਲੇ ਪਾਸੇ ਦੇਖ ਸਕਦੇ ਹੋ ਔਰਤਾਂ ਵੀ ਕਾਫੀ ਵੱਡੀ ਪੱਧਰ ਤੇ ਇੱਥੇ ਮੌਜੂਦ ਨੇ। ਫਾਇਦਾ ਵੀ ਆਮ ਆਦਮੀ ਪਾਰਟੀ ਨੂੰ ਇਸ ਦਾ ਹੋ ਸਕਦਾਗਾ ਔਰ ਮੁੱਦਾ ਜੋ ਬਣਾਇਆ ਜਾ ਰਿਹਾ ਭ੍ਰਿਸ਼ਟਾਚਾਰ ਨੂੰ ਬਣਾਇਆ ਜਾ ਰਿਹਾ, ਖਾਸ ਕਰਕੇ ਜੀਤ ਮਹਿੰਦਰ ਸਿੱਧੂ ਆ ਜਿਹੜੇ, ਉਹ ਮਜੀਠੀਆ ਦਾ ਨਾਂ ਕੱਲ ਵੀ ਲਿਆ ਸੀ। ਮਜੀਠੀਆ ਦਾ ਨਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਤੋਂ ਲੈ ਰਹੇ ਨੇ। ਮਜੀਠੀਆ ਦਾ ਨਾਂ ਕੱਲ ਵੀ ਕੇਜਰੀਵਾਲ ਨੇ ਲਿਆ ਸੀ, ਅੱਜ ਫੇਰ ਇੱਥੇ ਉਸੇ ਨੂੰ ਮੁੱਦਾ ਬਣਾਇਆ ਜਾ ਰਿਹਾ, ਕਿਉਂਕਿ ਨਸ਼ਾ ਪਿਛਲੀਆਂ ਚੋਣਾਂ 'ਚ ਵੱਡਾ ਮੁੱਦਾ ਬਣਿਆ ਸੀ, ਹੁਣ ਵੀ ਉਸੇ ਨੂੰ ਮੁੱਦਾ ਬਣਾਇਆ ਜਾ ਰਿਹਾ। ਪਰ ਕਾਫੀ ਜਿਸ ਤਰ੍ਹਾਂ ਪਟਿਆਲੇ ਦੇ ਅੰਦਰ ਰਿਸਪੌਂਸ ਨਹੀਂ ਸੀ, ਪਰ ਇੱਥੇ ਚੰਗਾ ਰਿਸਪੌਂਸ ਆਮ ਆਦਮੀ ਪਾਰਟੀ ਨੂੰ। ਇਹ ਜਿਹੜੀਆਂ ਦੋ ਜ਼ਿਮਨੀ ਚੋਣਾਂ ਨੇਗੀਆਂ, ਇਹ ਤੈਅ ਕਰਨਗੀਆਂ ਆਮ ਆਦਮੀ ਪਾਰਟੀ ਦੀ ਰਾਜਨੀਤੀ ਤੇ ਰਣਨੀਤੀ ਕਿ ਕਿਸ ਤਰ੍ਹਾਂ ਦੀ ਰਾਜਨੀਤੀ ਰਣਨੀਤੀ ਹੋਏਗੀ, ਕਿਉਂਕਿ 2017 ਦੀਆਂ ਚੋਣਾਂ 'ਚ ਇਸੇ ਤੋਂ ਹੀ ਨਤੀਜੇ ਤੈਅ ਹੋਣਗੇ। ਯਾਦਵਿੰਦਰ ਸਿੰਘ, ABP Sanjha, Talwandi Sabo.